ਚਾਰ ਸੌ ਲੀਟਰ ਸ਼ਰਾਬ ਥਾਣਾ ਬੱਸੀ ਪਠਾਣਾ ਪੁਲਿਸ ਵੱਲੋਂ ਨਸ਼ਟ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਨੇ ਕਿਹਾ, punjab sarkar ਵੱਲੋਂ ਯੁੱਧ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜ਼ਿਲ੍ਹਾ FATEHGARH SAHIB ਦੇ ਐਸਐਸਪੀ ਸ਼ੁਭਮ ਅਗਰਵਾਲ ਦੇ ਹੁਕਮਾਂ ਤੇ ਥਾਣਾ ਬੱਸੀ ਪਠਾਣਾ ਪੁਲਿਸ ਵੱਲੋਂ ਫੜੀ ਗਈ ਨਜਾਇਜ਼ ਸ਼ਰਾਬ ਨਸ਼ਟ ਕੀਤੀ ਗਈ ਹੈ। ਇਹ ਜਾਣਕਾਰੀ ਦਿੰਦਿਆਂ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਜਦੋਂ ਕੇਸ ਦਾ ਫੈਸਲਾ ਹੋ ਜਾਂਦਾ ਤਾਂ ਬਰਾਮਦ ਕੀਤੇ ਨਸ਼ੇ ਨੂੰ ਪੁਲਿਸ ਵੱਲੋਂ ਨਸ਼ਟ ਕੀਤਾ ਜਾਂਦਾ ਹੈ। ਇਹ ਕਾਨੂੰਨ ਦੀ ਇੱਕ ਪ੍ਰਕਿਰਿਆ ਹੈ ਜੋ ਕੇਸ ਦਾ ਫੈਸਲਾ ਹੋਣ ਤੋਂ ਬਾਅਦ ਅਮਲ ਵਿੱਚ ਲਿਆਂਦੀ ਜਾਂਦੀ ਹੈ। ਉਹਨਾਂ ਦੱਸਿਆ ਕਿ ਥਾਣਾ ਬਡਾਲੀ ਆਲਾ ਸਿੰਘ ਪੁਲਿਸ ਵੱਲੋਂ ਐਕਸਾਈਜ਼ ਐਕਟ ਤਹਿਤ ਦਰਜ ਛੱਬੀ ਮਾਮਲੇ ਚਾਰ ਸੌ ਲੀਟਰ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ, ਜਿਸ ਨੂੰ ਅੱਜ ਜ਼ਮੀਨ 'ਚ ਨਸ਼ਟ ਕਰ ਦਿੱਤਾ ਗਿਆ।
ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਐਸਐਸਪੀ FATEHGARH SAHIB ਜੀ ਦੀ ਹਦਾਇਤ ਮੁਤਾਬਕ ਅੱਜ ਐਸਪੀਡੀ ਸਾਹਿਬ ਦੀ ਹਦਾਇਤ ਮੁਤਾਬਕ ਮੈਂ ਤੇ ਐਸਐਚਓ ਬਸੀ ਨੇ ਜਿਹੜੇ ਸਾਡੇ ਐਕਸਾਈਜ਼ ਐਕਟ ਦੇ ਮੁਕੱਦਮੇ ਜਿਨ੍ਹਾਂ ਦਾ ਨਿਪਟਾਰਾ ਹੋ ਚੁੱਕਿਆ, ਅ, ਉਹਦੇ ਅਸੀਂ ਛੱਬੀ ਕੇਸਾਂ ਦਾ ਜਿਹੜਾ ਮਾਲ ਨਸ਼ਟ ਕੀਤਾ, ਸ਼ਰਾਬ ਨਸ਼ਟ ਕੀਤੀ ਆ, ਜੋ ਕਰੀਬ ਚਾਰ ਸੌ ਲੀਟਰ ਸ਼ਰਾਬ ਇੱਥੇ ਨਸ਼ਟ ਕੀਤੀ ਗਈ ਹੈ।
ਤੇ ਆਉਣ ਵਾਲੇ ਸਮੇਂ 'ਚ ਅਜਿਹੇ ਹੋਰ ਵੀ ਸਟੈਪ ਕੀਤੇ ਜਾਣਗੇ?
ਹਾਂਜੀ, ਪ- ਪਿਛਲੇ ਹਫਤੇ ਅਸੀਂ ਮੇਰੇ ਸਰਕਲ 'ਚ ਥਾਣਾ ਬਡਾਲੀ ਵਾਲਾ ਸਿੰਘ ਦੀ ਕਰੀਬ ਚਾਰ ਹਜ਼ਾਰ ਲੀਟਰ ਸ਼ਰਾਬ ਨਸ਼ਟ ਕੀਤੀ ਸੀ, ਇੱਦਾਂ ਹੀ ਅ, ਮੁਕੱਦਮਿਆਂ ਦੀ, ਤੇਤੀ ਮੁਕੱਦਮਿਆਂ ਦੀ। ਤੇ ਇਹ ਜਿਹੜੀ ਮੁਹਿੰਮ ਚੱਲਦੀ ਰਹੇਗੀ ਤੇ ਜਿਵੇਂ ਜਿਵੇਂ ਹੋਰ ਮੁਕੱਦਮਿਆਂ ਦਾ ਨਿਪਟਾਰਾ ਹੋਈ ਜਾਊਗਾ, ਅਸੀਂ ਇਹ ਨਸ਼ਟ ਕਰਦੇ ਰਹਾਂਗੇ ਜੀ।
ਚਾਰ ਸੌ ਲੀਟਰ ਸ਼ਰਾਬ ਥਾਣਾ ਬੱਸੀ ਪਠਾਣਾ ਪੁਲਿਸ ਵੱਲੋਂ ਨਸ਼ਟ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਨੇ ਕਿਹਾ, punjab sarkar ਵੱਲੋਂ ਯੁੱਧ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜ਼ਿਲ੍ਹਾ FATEHGARH SAHIB ਦੇ ਐਸਐਸਪੀ ਸ਼ੁਭਮ ਅਗਰਵਾਲ ਦੇ ਹੁਕਮਾਂ ਤੇ ਥਾਣਾ ਬੱਸੀ ਪਠਾਣਾ ਪੁਲਿਸ ਵੱਲੋਂ ਫੜੀ ਗਈ ਨਜਾਇਜ਼ ਸ਼ਰਾਬ ਨਸ਼ਟ ਕੀਤੀ ਗਈ ਹੈ। ਇਹ ਜਾਣਕਾਰੀ ਦਿੰਦਿਆਂ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਜਦੋਂ ਕੇਸ ਦਾ ਫੈਸਲਾ ਹੋ ਜਾਂਦਾ ਤਾਂ ਬਰਾਮਦ ਕੀਤੇ ਨਸ਼ੇ ਨੂੰ ਪੁਲਿਸ ਵੱਲੋਂ ਨਸ਼ਟ ਕੀਤਾ ਜਾਂਦਾ ਹੈ। ਇਹ ਕਾਨੂੰਨ ਦੀ ਇੱਕ ਪ੍ਰਕਿਰਿਆ ਹੈ ਜੋ ਕੇਸ ਦਾ ਫੈਸਲਾ ਹੋਣ ਤੋਂ ਬਾਅਦ ਅਮਲ ਵਿੱਚ ਲਿਆਂਦੀ ਜਾਂਦੀ ਹੈ। ਉਹਨਾਂ ਦੱਸਿਆ ਕਿ ਥਾਣਾ ਬਡਾਲੀ ਆਲਾ ਸਿੰਘ ਪੁਲਿਸ ਵੱਲੋਂ ਐਕਸਾਈਜ਼ ਐਕਟ ਤਹਿਤ ਦਰਜ ਛੱਬੀ ਮਾਮਲੇ ਚਾਰ ਸੌ ਲੀਟਰ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ, ਜਿਸ ਨੂੰ ਅੱਜ ਜ਼ਮੀਨ 'ਚ ਨਸ਼ਟ ਕਰ ਦਿੱਤਾ ਗਿਆ।
ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਐਸਐਸਪੀ FATEHGARH SAHIB ਜੀ ਦੀ ਹਦਾਇਤ ਮੁਤਾਬਕ ਅੱਜ ਐਸਪੀਡੀ ਸਾਹਿਬ ਦੀ ਹਦਾਇਤ ਮੁਤਾਬਕ ਮੈਂ ਤੇ ਐਸਐਚਓ ਬਸੀ ਨੇ ਜਿਹੜੇ ਸਾਡੇ ਐਕਸਾਈਜ਼ ਐਕਟ ਦੇ ਮੁਕੱਦਮੇ ਜਿਨ੍ਹਾਂ ਦਾ ਨਿਪਟਾਰਾ ਹੋ ਚੁੱਕਿਆ, ਅ, ਉਹਦੇ ਅਸੀਂ ਛੱਬੀ ਕੇਸਾਂ ਦਾ ਜਿਹੜਾ ਮਾਲ ਨਸ਼ਟ ਕੀਤਾ, ਸ਼ਰਾਬ ਨਸ਼ਟ ਕੀਤੀ ਆ, ਜੋ ਕਰੀਬ ਚਾਰ ਸੌ ਲੀਟਰ ਸ਼ਰਾਬ ਇੱਥੇ ਨਸ਼ਟ ਕੀਤੀ ਗਈ ਹੈ।
ਤੇ ਆਉਣ ਵਾਲੇ ਸਮੇਂ 'ਚ ਅਜਿਹੇ ਹੋਰ ਵੀ ਸਟੈਪ ਕੀਤੇ ਜਾਣਗੇ?
ਹਾਂਜੀ, ਪ- ਪਿਛਲੇ ਹਫਤੇ ਅਸੀਂ ਮੇਰੇ ਸਰਕਲ 'ਚ ਥਾਣਾ ਬਡਾਲੀ ਵਾਲਾ ਸਿੰਘ ਦੀ ਕਰੀਬ ਚਾਰ ਹਜ਼ਾਰ ਲੀਟਰ ਸ਼ਰਾਬ ਨਸ਼ਟ ਕੀਤੀ ਸੀ, ਇੱਦਾਂ ਹੀ ਅ, ਮੁਕੱਦਮਿਆਂ ਦੀ, ਤੇਤੀ ਮੁਕੱਦਮਿਆਂ ਦੀ। ਤੇ ਇਹ ਜਿਹੜੀ ਮੁਹਿੰਮ ਚੱਲਦੀ ਰਹੇਗੀ ਤੇ ਜਿਵੇਂ ਜਿਵੇਂ ਹੋਰ ਮੁਕੱਦਮਿਆਂ ਦਾ ਨਿਪਟਾਰਾ ਹੋਈ ਜਾਊਗਾ, ਅਸੀਂ ਇਹ ਨਸ਼ਟ ਕਰਦੇ ਰਹਾਂਗੇ ਜੀ।
ਚਾਰ ਸੌ ਲੀਟਰ ਸ਼ਰਾਬ ਥਾਣਾ ਬੱਸੀ ਪਠਾਣਾ ਪੁਲਿਸ ਵੱਲੋਂ ਨਸ਼ਟ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਨੇ ਕਿਹਾ, punjab sarkar ਵੱਲੋਂ ਯੁੱਧ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜ਼ਿਲ੍ਹਾ FATEHGARH SAHIB ਦੇ ਐਸਐਸਪੀ ਸ਼ੁਭਮ ਅਗਰਵਾਲ ਦੇ ਹੁਕਮਾਂ ਤੇ ਥਾਣਾ ਬੱਸੀ ਪਠਾਣਾ ਪੁਲਿਸ ਵੱਲੋਂ ਫੜੀ ਗਈ ਨਜਾਇਜ਼ ਸ਼ਰਾਬ ਨਸ਼ਟ ਕੀਤੀ ਗਈ ਹੈ। ਇਹ ਜਾਣਕਾਰੀ ਦਿੰਦਿਆਂ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਜਦੋਂ ਕੇਸ ਦਾ ਫੈਸਲਾ ਹੋ ਜਾਂਦਾ ਤਾਂ ਬਰਾਮਦ ਕੀਤੇ ਨਸ਼ੇ ਨੂੰ ਪੁਲਿਸ ਵੱਲੋਂ ਨਸ਼ਟ ਕੀਤਾ ਜਾਂਦਾ ਹੈ। ਇਹ ਕਾਨੂੰਨ ਦੀ ਇੱਕ ਪ੍ਰਕਿਰਿਆ ਹੈ ਜੋ ਕੇਸ ਦਾ ਫੈਸਲਾ ਹੋਣ ਤੋਂ ਬਾਅਦ ਅਮਲ ਵਿੱਚ ਲਿਆਂਦੀ ਜਾਂਦੀ ਹੈ। ਉਨ੍ਹਾਂ ਦੱਸਿਆ ਕਿ ਥਾਣਾ ਬਡਾਲੀ ਆਲਾ ਸਿੰਘ ਪੁਲਿਸ ਵੱਲੋਂ ਐਕਸਾਈਜ਼ ਐਕਟ ਤਹਿਤ ਦਰਜ ਛੱਬੀ ਮਾਮਲੇ ਚਾਰ ਸੌ ਲੀਟਰ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ, ਜਿਸ ਨੂੰ ਅੱਜ ਜ਼ਮੀਨ 'ਚ ਨਸ਼ਟ ਕਰ ਦਿੱਤਾ ਗਿਆ।
ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਐਸਐਸਪੀ FATEHGARH SAHIB ਜੀ ਦੀ ਹਦਾਇਤ ਮੁਤਾਬਕ ਅੱਜ ਐਸਪੀਡੀ ਸਾਹਿਬ ਦੀ ਹਦਾਇਤ ਮੁਤਾਬਕ ਮੈਂ ਤੇ ਐਸਐਚਓ ਬਸੀ ਨੇ ਜਿਹੜੇ ਸਾਡੇ ਐਕਸਾਈਜ਼ ਐਕਟ ਦੇ ਮੁਕੱਦਮੇ ਜਿਨ੍ਹਾਂ ਦਾ ਨਿਪਟਾਰਾ ਹੋ ਚੁੱਕਿਆ, ਅ, ਉਹਦੇ ਅਸੀਂ ਛੱਬੀ ਕੇਸਾਂ ਦਾ ਜਿਹੜਾ ਮਾਲ ਨਸ਼ਟ ਕੀਤਾ, ਸ਼ਰਾਬ ਨਸ਼ਟ ਕੀਤੀ ਆ, ਜੋ ਕਰੀਬ ਚਾਰ ਸੌ ਲੀਟਰ ਸ਼ਰਾਬ ਇੱਥੇ ਨਸ਼ਟ ਕੀਤੀ ਗਈ ਹੈ।
ਤੇ ਆਉਣ ਵਾਲੇ ਸਮੇਂ 'ਚ ਅਜਿਹੇ ਹੋਰ ਵੀ ਸਟੈਪ ਕੀਤੇ ਜਾਣਗੇ?
ਹਾਂਜੀ, ਪ- ਪਿਛਲੇ ਹਫਤੇ ਅਸੀਂ ਮੇਰੇ ਸਰਕਲ 'ਚ ਥਾਣਾ ਬਡਾਲੀ ਵਾਲਾ ਸਿੰਘ ਦੀ ਕਰੀਬ ਚਾਰ ਹਜ਼ਾਰ ਲੀਟਰ ਸ਼ਰਾਬ ਨਸ਼ਟ ਕੀਤੀ ਸੀ, ਏਦਾਂ ਹੀ ਅ, ਮੁਕੱਦਮਿਆਂ ਦੀ, ਤੇਤੀ ਮੁਕੱਦਮਿਆਂ ਦੀ। ਤੇ ਇਹ ਜਿਹੜੀ ਮੁਹਿੰਮ ਚੱਲਦੀ ਰਹੇਗੀ ਤੇ ਜਿਵੇਂ ਜਿਵੇਂ ਹੋਰ ਮੁਕੱਦਮਿਆਂ ਦਾ ਨਿਪਟਾਰਾ ਹੋਈ ਜਾਊਗਾ, ਅਸੀਂ ਇਹ ਨਸ਼ਟ ਕਰਦੇ ਰਹਾਂਗੇ।